ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਬੁੱਤ ਦੀ ਬੇ@ਅਦ.ਬੀ ਦੀ ਕੋਸ਼ਿਸ਼ ਤੋਂ ਬਾਅਦ ਦੇਸ਼ ਭਰ ਦੇ ਵਿੱਚ ਹੀ ਰੋਸ ਨਜ਼ਰ ਆ ਰਿਹਾ ਹੈ। ਤਾਂ ਦੱਸ ਦਈਏ ਕਿ ਬੀਤੇ ਕੱਲ ਯਾਨੀ ਕਿ ਗਣਤੰਤਰ ਦਿਵਸ ਦੇ ਮੌਕੇ ਤੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਦੀ ਪ੍ਰਤਿਮਾ ਦੀ ਬੇ@ਅਦ.ਬੀ ਦੀ ਕੋਸ਼ਿਸ਼ ਇੱਕ ਨੌਜਵਾਨ ਦੇ ਵੱਲੋਂ ਕੀਤੀ ਜਾਂਦੀ ਹੈ। ਅੰਮ੍ਰਿਤਸਰ ਦੇ ਹੈਰੀਟੇਜ ਸਟਰੀਟ ਤੋਂ ਇਹ ਮਾਮਲਾ ਸਾਹਮਣੇ ਆਉਂਦਾ ਹੈ, ਜਿਸ ਤੋਂ ਬਾਅਦ ਹੁਣ ਬੰਦ ਦੀ ਕਾਲ ਦੇ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਸੰਵਿਧਾਨ ਬਚਾਓ ਮੋਰਚਾ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ, ਬੈਠਕ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ ਕਿ ਇਸ ਮੰਦਭਾਗੀ ਘਟਨਾ ਤੋਂ ਬਾਅਦ ਰੋਸ ਦੇ ਵਜੋਂ ਲੁਧਿਆਣਾ ਇੱਕ ਦਿਨ ਦੇ ਲਈ ਬੰਦ ਕੀਤਾ ਜਾਵੇਗਾ। ਭਲਕੇ ਪੰਜ ਵਜੇ ਤੱਕ ਦੱਸਿਆ ਜਾ ਰਿਹਾ ਹੈ ਕਿ ਲੁਧਿਆਣਾ ਬੰਦ ਕੀਤਾ ਗਿਆ ਹੈ, ਇਸ ਦੀ ਕਾਲ ਦਿੱਤੀ ਗਈ ਹੈ। ਇਸ ਤੋਂ ਇਲਾਵਾ ਘੰਟਾਘਰ ਚੌਂਕ ਚੌੜਾ ਬਾਜ਼ਾਰ ਦੇ ਵਿੱਚ ਪੱਕਾ ਮੋਰਚਾ ਲਾਉਣ ਦੀ ਵੀ ਗੱਲ ਆਖੀ ਗਈ ਹੈ। ਤਾਂ ਕਿਹਾ ਜਾ ਰਿਹਾ ਕਿ ਜਦ ਤੱਕ ਦੋਸ਼ੀ ਦੇ ਖਿਲਾਫ ਪੁਲਿਸ ਦੇ ਵੱਲੋਂ ਕੋਈ ਸਖਤ ਐਕਸ਼ਨ ਨਹੀਂ ਲਿਆ ਜਾਂਦਾ, ਤਦ ਤੱਕ ਮੋਰਚਾ ਵੀ ਜਾਰੀ ਰਹੇਗਾ ਤੇ ਇਸ ਤਰੀਕੇ ਦੇ ਸੰਘਰਸ਼ ਇਹਨਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਵਿੱਢੇ ਜਾਂਦੇ ਰਹਿਣਗੇ। ਤਾਂ ਦੱਸ ਦਈਏ ਕਿ ਇੱਕ ਪਾਸੇ ਬੀਤੇ ਕੱਲ ਜਿੱਥੇ ਦੇਸ਼ ਛਿਹੱਤਰਵਾਂ ਗਣਤੰਤਰ ਦਿਵਸ ਮਨਾ ਰਿਹਾ ਸੀ, ਤਾਂ ਉਸੇ ਦਰਮਿਆਨ ਅੰਮ੍ਰਿਤਸਰ ਦੀ ਹੈਰੀਟੇਜ ਸਟਰੀਟ ਤੇ ਇਸ ਨੌਜਵਾਨ ਦੇ ਵੱਲੋਂ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਦੇ ਬੁੱਤ ਦੀ ਬੇ@ਅਦ.ਬੀ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਉੱਥੇ ਉਕਤ ਨੌਜਵਾਨ ਨੂੰ ਕਾਬੂ ਕਰ ਲਿਆ ਗਿਆ ਸੀ ਤੇ ਹੁਣ ਲੁਧਿਆਣਾ ਦੇ ਵਿੱਚ ਇੱਕ ਦਿਨ ਦੀ ਬੰਦ ਦੀ ਕਾਲ ਦਿੱਤੀ ਗਈ ਹੈ। ਤਾਂ ਸੰਵਿਧਾਨ ਬਚਾਓ ਜਥੇਬੰਦੀਆਂ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ।
ਕੀ ਕਿਹੜੇ ਸੰਬੰਧ 'ਚ ਜਿਹੜੀ ਮੀਟਿੰਗ ਕੀਤੀ ਹੈਗੀ ਹੈ?
ਮੈਂ ਆਨੰਦ ਕਿਸ਼ੋਰ, ਪ੍ਰਧਾਨ ਸਤਿਗੁਰੂ ਰਵਿਦਾਸ ਧਰਮ ਸਮਾਜ, ਰਜਿਸਟਰਡ ਸਰਤਸ ਪੰਜਾਬ। ਅੱਜ ਬਹੁਤ ਹੀ ਮੰਦਭਾਗੀ ਘਟਨਾ ਦੇ ਜੋ ਕਿ ਕੱਲ੍ਹ ਅੰਮ੍ਰਿਤਸਰ ਵਿਖੇ ਜੋ ਕਿ ਦਰਬਾਰ ਸਾਹਿਬ ਦੇ ਗਲਿਆਰੇ ਅੰਦਰ ਬਾਬਾ ਸਾਹਿਬ ਦਾ ਸਟੈਚੂ ਲੱਗਾ, ਜਿਹਨੂੰ ਇੱਕ ਬੇਵਕੂਫ ਨਲਾਇਕ ਸ਼ਖਸ ਨੇ ਨੁਕਸਾਨ ਪਹੁੰਚਾਇਆ ਔਰ ਜਿਹਦੇ ਨਾਲ ਕਿ ਸਮੁੱਚੇ ਐਸਸੀ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ, ਹਿਰਦੇ ਵਲੂੰਧਰੇ ਗਏ ਸਾਡੇ। ਔਰ ਉਸ ਰੋਸ ਵਜੋਂ ਅੱਜ ਲੁਧਿਆਣੇ ਦੀਆਂ ਤਮਾਮ ਜਥੇਬੰਦੀਆਂ ਜੋ ਕਿ ਸੰਵਿਧਾਨ ਬਚਾਓ ਮੋਰਚਾ ਜੋ ਕਿ ਪਹਿਲਾਂ ਤੋਂ ਗਠਿਤ ਆ, ਜਿਹਦੇ ਵਿੱਚ ਲੁਧਿਆਣੇ ਦੀਆਂ ਤਮਾਮ ਐਸਸੀ ਜਥੇਬੰਦੀਆਂ ਆਉਂਦੀਆਂ, ਉਹਦੇ ਬੈਨਰ ਥੱਲੇ ਇੱਕ ਮੀਟਿੰਗ ਜਿਹੜੀ ਆ ਘਾਟੀ ਵਾਲਮੀਕੀ ਚੌਂਕ ਵਿਖੇ ਕੀਤੀ ਗਈ ਆ, ਜਿਹਦੇ ਵਿੱਚ ਸਮੂਹ ਜਥੇਬੰਦੀਆਂ ਨੇ ਫੈਸਲਾ ਲਿਆ ਕਿ ਜੋ ਕੱਲ੍ਹ ਲੁਧਿਆਣਾ ਇਸ ਰੋਸ ਵਜੋਂ ਲੁਧਿਆਣੇ ਨੂੰ ਜਿਹੜੀ ਲੁਧਿਆਣਾ ਬੰਦ ਕੀਤਾ ਜਾ ਰਿਹਾ, ਲੁਧਿਆਣਾ ਬੰਦ ਦੀ ਜਿਹੜੀ ਕਾਲ ਘੋਸ਼ਿਤ ਕੀਤੀ ਗਈ ਆ, ਉਹ ਸਮੂਹ ਵਪਾਰਕ ਅਦਾਰਿਆਂ ਨੂੰ, ਦੁਕਾਨਦਾਰਾਂ ਨੂੰ, ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਕੱਲ੍ਹ ਨੂੰ ਇਸ ਜੋ ਜੋ ਕਿਉਂਕਿ ਕਿਉਂਕਿ ਜੇ ਬਾਬਾ ਸਾਹਿਬ ਜਿਹੜਾ ਜਿਹੜੇ ਆ ਉਹਨਾਂ ਨੇ ਇਕੱਲਾ ਐਸਸੀ ਸਮਾਜ ਦੇ ਲਈ ਨਹੀਂ, ਸਗੋਂ ਸਮੁੱਚੇ ਵਰਗ ਦੇ ਲਈ ਉਹਨਾਂ ਨੇ ਆਪਣੇ ਯੋਗਦਾਨ ਦਿੱਤਾ, ਉਹਨਾਂ ਨੂੰ ਉਹਨਾਂ ਦੇ ਹੱਕਾਂ ਦੀ ਰਾਖੀ ਦੇ ਲਈ, ਖਾਸ ਕਰ ਔਰਤਾਂ ਦੇ ਲਈ, ਮਹਿਲਾਵਾਂ ਦੇ ਲਈ।
ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਕੱਲ੍ਹ ਨੂੰ ਆਪਾਂ ਸਾਰੇ ਇਕੱਠੇ ਹੋ ਕੇ ਇਸ ਲੁਧਿਆਣਾ ਬੰਦ ਨੂੰ ਸਮਰਥਨ ਦੇ ਕੇ ਕਾਮਯਾਬ ਕਰੀਏ। ਸਾਰਿਆਂ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਦੁਕਾਨਦਾਰਾਂ ਨੂੰ, ਵਪਾਰਕ ਅਦਾਰਿਆਂ ਨੂੰ, ਫੈਕਟਰੀ ਮਾਲਕਾਂ ਨੂੰ, ਸਾਰਿਆਂ ਨੂੰ ਇਹ ਕੱਲ੍ਹ ਦਾ ਜਿਹੜਾ ਲੁਧਿਆਣਾ ਬੰਦ ਦਾ ਸਹਿਯੋਗ ਦੇਣਾ ਚਾਹੀਦਾ। ਮੈਂ ਵੈਸੇ ਤਾਂ ਹਮੇਸ਼ਾ ਲੁਧਿਆਣਾ ਸ਼ਹਿਰ ਹਮੇਸ਼ਾ ਸਾਡੇ ਨਾਲ ਸਹਿਯੋਗ ਕਰਦਾ ਆਇਆ, ਪਰ ਲੇਕਿਨ ਅਸੀਂ ਨਿਮਰਤਾ ਸਹਿਤ ਸਾਰਿਆਂ ਨੂੰ ਬੇਨਤੀ ਵੀ ਕਰਾਂਗੇ ਜਾ ਕੇ ਕਿ ਕੱਲ੍ਹ ਨੂੰ ਜਿਹੜਾ ਆਪਣੀਆਂ ਦੁਕਾਨਾਂ ਔਰ ਫੈਕਟਰੀਆਂ ਜਿਹੜੀਆਂ ਬੰਦ ਕੀਤੀਆਂ ਜਾਣ ਔਰ ਇਹਦੇ ਵਿੱਚ ਸੰਵਿਧਾਨ ਦੇ ਦਾਇਰੇ ਅੰਦਰ ਰਹਿ ਕੇ ਹੀ ਜਿਹੜਾ ਆ ਉਹ ਸਾਰੇ ਕੰਮ ਕੀਤੇ ਜਾਣਗੇ। ਘੰਟਾਘਰ ਚੌਂਕ ਵਿਖੇ ਕੱਲ੍ਹ ਨੂੰ ਸਾਰਾ ਬੰਦ ਕਰਾ ਕੇ ਘੰਟਾਘਰ ਚੌਂਕ ਵਿਖੇ ਗਿਆਰਾਂ ਵਜੇ ਸਾਰਿਆਂ ਨੇ ਇਕੱਠੇ ਹੋਣਾ। ਗਿਆਰਾਂ ਵਜੇ ਉੱਥੇ ਤਮਾਮ ਜਥੇਬੰਦੀਆਂ ਇਕੱਠੇ ਹੋਣਗੀਆਂ ਔਰ ਉਹ ਜਿਹੜਾ ਉੱਥੇ ਪੱਕਾ ਜਿਹੜਾ ਧਰਨਾ ਦਿੱਤਾ ਜਾ ਰਿਹਾ, ਕਿਉਂਕਿ ਸਾਡੀ ਜਿਹੜੀ ਮੰਗ ਇੱਕੋ ਹੀ ਆ ਕਿ ਜਦ ਤੱਕ ਉਸ ਨਲਾਇਕ ਸ਼ਖਸ ਨੂੰ ਇੱਕ ਤਾਂ ਉਹਦੇ 'ਤੇ ਐਨ ਐਸ ਏ ਐਕਟ ਲੱਗਾ ਜਾਵੇ ਔਰ ਉਹਦੇ ਪਿੱਛੇ ਜਿਹੜੀਆਂ ਜਿਹੜੇ ਹੋਰ ਵੀ ਲੋਕ ਜਿਹੜੇ ਸ਼ਾਮਲ ਨੇ ਇਸ ਸਾਜ਼ਿਸ਼ ਦੇ ਅੰਦਰ, ਉਹਨਾਂ ਨੂੰ ਬੇਨਕਾਬ ਕੀਤਾ ਜਾਵੇ ਔਰ ਜਦ ਤੱਕ ਉਹਨੂੰ ਜਿੱਥੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਤੱਕ ਭੇਜਿਆ ਜਾਵੇ, ਤਦ ਤੱਕ ਜਿਹੜਾ ਇਹ ਪ੍ਰੋਟੈਸਟ ਜਾਰੀ ਰਹੂਗਾ। ਘੰਟਾਘਰ ਚੌਂਕ ਵਿਖੇ ਜਿਹੜਾ ਲੰਬੇ ਸਮੇਂ ਲਈ ਧਰਨਾ ਦੇਣ ਜਾ ਰਹੇ ਹਾਂ, ਪੱਕਾ ਬਿਲਕੁਲ ਮੋਰਚਾ ਲਾਇਆ ਜਾਏਗਾ ਜੀ।
ਜੀ, ਪੱਕੇ ਮੋਰਚਾ ਲਾਇਆ ਜਾਊਗਾ ਤੇ
ਉਹਦੇ ਵਿੱਚ ਜਦ ਤੱਕ ਪ੍ਰਸ਼ਾਸਨ ਸਾਡੀ ਮੰਗਾਂ ਇਹ ਨਹੀਂ ਮੰਨ ਲੈਂਦਾ, ਤਦ ਤੱਕ ਜਿਹੜਾ ਮੋਰਚਾ ਚੱਲਿਆ ਜਾਏਗਾ।
ਤੇ ਜਿਹੜੀ
ਜਿਹੜੀ ਕੱਲ੍ਹ ਦੀ ਘਟਨਾ ਹੋਈ ਆ, ਉਹਦਾ ਅਸੀਂ ਸਤਿਗੁਰੂ ਰਵਿਦਾਸ ਧਰਮ ਸਮਾਜ ਰਜਿਸਟਰ ਸਰਤਸ ਪੰਜਾਬ ਵੱਲੋਂ ਸਖਤ ਲਫ਼ਜ਼ਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਔਰ ਜਿਹੜੀ ਇਹ ਘਟਨਾ ਵਾਪਰੀ ਹੈ, ਇਹ ਪ੍ਰੀ ਪਲਾਨ ਪ੍ਰੋਗਰਾਮ ਬਣਾ ਕੇ ਇਹ ਇਹਨੂੰ ਅੰਜਾਮ ਦਿੱਤਾ ਗਿਆ ਹੈ। ਔਰ ਜਿਹੜਾ ਕੱਲ੍ਹ ਦਾ ਇਸ ਘਟਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਕੱਲ੍ਹ ਦਾ ਅਸੀਂ ਜਿਹੜਾ ਬੰਦ ਦਾ ਸੱਦਾ ਸੰਵਿਧਾਨ ਬਚਾਓ ਮੋਰਚੇ ਦੇ ਬੈਨਰ ਹੇਠ ਵੱਖ-ਵੱਖ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੇ ਰਲ ਕੇ ਸਾਰੀਆਂ ਨੇ ਇਹ ਰੱਖਿਆ ਗਿਆ ਹੈ। ਤੇ ਔਰ ਕੱਲ੍ਹ ਨੂੰ ਪੰਜ ਵਜੇ ਤੱਕ ਲੁਧਿਆਣਾ ਬੰਦ ਦੀ ਕਾਲ ਹੈ ਸੰਵਿਧਾਨ ਬਚਾਓ ਮੋਰਚੇ ਦੀ। ਔਰ ਉਸ ਤੋਂ ਬਾਅਦ ਜੇ ਸਾਡੀ ਮੰਗ ਨਾ ਮੰਨੀ ਗਈ ਤੇ ਅਸੀਂ ਅੰਦੋਲਨ ਆਪਣਾ ਤਿੱਖਾ ਕਰਾਂਗੇ। ਪਰਮਾਨੈਂਟ ਅਸੀਂ ਉਹ ਜਿਹੜਾ ਚੌੜਾ ਬਾਜ਼ਾਰ ਘੰਟਾ ਘਰ ਆ, ਉੱਥੇ ਅਸੀਂ ਬੈਠਾਂਗੇ। ਔਰ ਸਾਡੀ ਇਹ ਮੰਗ ਆ ਵੀ ਇਸ ਇਨਸਾਨ ਦੇ ਐਨ ਐਸ ਐਕਟ ਦੇ ਤਹਿਤ ਕਾਰਵਾਈ ਕੀਤੀ ਜਾਵੇ ਔਰ ਅਸਾਮ ਦੀ ਜੇਲ੍ਹ ਉੱਥੇ ਇਹਨੂੰ ਭੇਜਿਆ ਜਾਵੇ।
ਕੱਲ੍ਹ ਦੀ ਜਿਹੜੀ ਘਟਨਾ ਵਾਪਰੀ ਆ, ਬਹੁਤ ਹੀ ਦੁਖਦਾਈ ਘਟਨਾ ਹੈ। ਭਾਰਤ ਦੇਸ਼ ਦਾ ਸੰਵਿਧਾਨ ਲਿਖਣ ਵਾਲੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਹੜੇ ਕਿ ਦੇਸ਼ ਦੇ ਕਾਨੂੰਨ ਮੰਤਰੀ ਵੀ ਰਹੇ ਨੇ, ਉਹਨਾਂ ਦੀ ਕੱਲ੍ਹ ਜਿਹੜੀ ਪ੍ਰਤਿਮਾ ਸੀਗੀ, ਇੱਕ ਸ਼ਰਾਰਤੀ ਅਨਸਰ ਵੱਲੋਂ ਔਰ ਪਿੱਛੇ ਲੱਗਦਾ ਉਹਨਾਂ ਦੀ ਕੋਈ ਪ੍ਰੀ ਪਲਾਨਡ ਜਿਹੜਾ ਹੈਗਾ ਕਿਸੇ ਰਾਜਨੀਤਿਕ ਪਾਰਟੀ ਵੱਲੋਂ ਕਹਿ ਲਓ ਜਾਂ ਕੁਛ ਸਾਥੀਆਂ ਦੀ ਇੱਕ ਬਣਾਈ ਹੋਈ ਸਾਜ਼ਿਸ਼ ਦੇ ਤਹਿਤ ਜਿਹੜੀ ਹੈਗੀ ਆ ਬਾਬਾ ਸਾਹਿਬ ਦੀ ਪ੍ਰਤਿਮਾ ਜਿਹੜੀ ਆ ਉਹਨੂੰ ਤੋੜਨ ਦਾ ਯਤਨ ਕੀਤਾ ਗਿਆ।
ਔਰ ਇਹ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਕਿਉਂਕਿ ਅੰਮ੍ਰਿਤਸਰ ਸ਼ਹਿਰ ਜਿਹੜਾ ਹੈਗਾ ਉਹ ਮਹਾਂਪੁਰਸ਼ਾਂ ਦੀ ਧਰਤੀ ਆ। ਭਗਵਾਨ ਵਾਲਮੀਕੀ ਜੀ ਤੀਰਥ ਯਾਤਰਾ ਉੱਥੇ ਲੋਕ ਜਾਂਦੇ ਨੇ ਔਰ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਧੁਰਾ ਜਿਹੜਾ ਹੈਗਾ ਪੰਜਾਬ ਦੇ ਅੰਦਰ, ਉਹ ਸਾਡਾ ਹੈਗਾ ਅੰਮ੍ਰਿਤਸਰ। ਇਸ ਕਰਕੇ ਦੇਖੋ, ਜਿਹੜੀ ਪ੍ਰੋਟੈਸਟ ਦੀ ਗੱਲ ਹੈਗੀ ਆ, ਇਹ ਇੱਕ ਸਾਂਝਾ ਮੋਰਚਾ ਲੁਧਿਆਣੇ ਦੇ ਵਿੱਚ ਬਣਿਆ ਹੋਇਆ, ਸੰਵਿਧਾਨ ਬਚਾਓ ਮੋਰਚਾ।
ਕੱਲ ਪ੍ਰੋਟੈਸਟ ਵੀ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਉਹਦੇ ਵਿੱਚ ਸਾਰੀਆਂ ਹੀ ਰਾਜਨੀਤਿਕ ਜਥੇਬੰਦੀਆਂ ਔਰ ਧਾਰਮਿਕ ਜਥੇਬੰਦੀਆਂ ਵੱਲੋਂ ਇੱਕ ਸਾਂਝਾ ਮੋਰਚਾ ਬਣਾਇਆ ਗਿਆ ਔਰ ਉਸ ਸਾਂਝੇ ਮੋਰਚੇ ਦੇ ਬੈਨਰ ਹੇਠ ਜਿਹੜਾ ਹੈਗਾ ਅਸੀਂ ਸਾਰੇ ਹੀ ਸਾਥੀ ਜਿਹੜੇ ਆ ਬਹੁਜਨ ਸਮਾਜ ਦੇ ਲੋਕ ਆ, ਦਲਿਤ ਸਮਾਜ ਦੇ ਜਿਹੜੇ ਲੋਕ ਆ, ਬਾਬਾ ਸਾਹਿਬ ਦੇ ਅਨੁਯਾਈ ਆ, ਅਸੀਂ ਇਕੱਠੇ ਹੋ ਕੇ ਸਾਰੇ ਹੀ ਜ਼ਿਲ੍ਹਾ ਲੁਧਿਆਣਾ ਨੂੰ ਜਿਹੜਾ ਹੈਗਾ ਪੂਰਨ ਤੌਰ ਤੇ ਬੰਦ ਕਰਨ ਜਾ ਰਹੇ ਹਾਂ।